ਜਦੋਂ ਅਰਥ ਚੰਡੀ ਚਰਿੱਤਰ ਪੜ੍ਹਦੇ ਹਾਂ ਤਾਂ ਚੰਡੀ ਨਾਲ ਲੜਾਈ ਕਰਨ ਲਈ ਜੋ ਯੋਧਾ ਆਉਂਦਾ ਉਹ ਧੂਮ੍ਰਲੋਚਨ। ਧੂਮਰ ਨੈਣ ਵੀ ਲਿਖਿਆ ਹੋਇਆ, ਲੋਚਨ ਧੂਮਰ ਵੀ ਲਿਖਿਆ ਹੋਇਆ। ਧੂਮਰ ਦਾ ਮਤਲਬ ਹੁੰਦਾ ਧੂੰਆਂ, ਧੁਆਂਖਲੀਆਂ ਅੱਖਾਂ ਵਾਲਾ, ਜਿਹਦੀਆਂ ਅੱਖਾਂ ਧੂੰਏਂ ਦੀਆਂ ਨੇ, ਜਿਹਨੂੰ ਧੁੰਦਲਾ ਦਿਖਦਾ। ਹੁਣ ਕੋਈ ਅਜਿਹਾ ਵਿਅਕਤੀ ਨਹੀਂ ਗਾ ਜਿਹਦੀ ਅੱਖਾਂ ਧੂੰਏਂ ਦੀਆਂ ਹੁੰਦੀਆਂ ਨੇ। ਜਦੋਂ ਆਪਾਂ ਕਿਸੇ ਨੂੰ ਸਾਖੀ ਸੁਣਾਉਂਦੇ ਹਾਂ ਤਾਂ ਉਹ ਸਾਖੀ ਦੇ ਵਿੱਚ ਉਹਦਾ ਸਮਝਾਉਣ ਦਾ ਮੰਤਵ ਕੋਈ ਹੋਰ ਹੁੰਦਾ, ਉਹਦੇ ਅਰਥ ਕੋਈ ਹੋਰ ਹੁੰਦੇ ਨੇ। ਇਹਦੇ ਵਿੱਚ ਇਹ ਸਾਖੀ ਜਾਂ ਇੱਕ ਕਹਾਣੀ ਦੱਸੀ ਆ, ਕਹਾਣੀ ਦੇ ਵਿੱਚ ਅਸੀਂ ਅਰਥ ਲੱਭਣੇ ਨੇ। ਕੋਈ ਅਜਿਹਾ ਵਿਅਕਤੀ ਨਹੀਂ ਹੁੰਦਾ ਜਿਹਦੀਆਂ ਅੱਖਾਂ ਧੂੰਏਂ ਦੀਆਂ ਹੋਣ। ਇਹ ਧੂੰਆਂ ਕਿਸ ਦਾ ਪ੍ਰਤੀਕ ਵਰਤਿਆ ਹੋਇਆ ਗੁਰਬਾਣੀ 'ਚ? ਨੌਵੇਂ ਪਾਤਸ਼ਾਹ ਨੇ ਲਿਖਿਆ, ਇਹ ਜਗ ਧੂੰਏਂ ਦਾ ਪਹਾੜ। ਦੁਨੀਆ ਤਾਂ ਹੈ, ਸੰਸਾਰ ਅਸਲੀਅਤ 'ਚ ਹੈ, ਧੂੰਏਂ ਦਾ ਵੀ ਨਹੀਂ ਹੈਗਾ, ਫਿਰ ਉਹ ਕਿਉਂ ਕਿਹਾ? ਇਹ ਮੈਟਾਫੋਰਿਕ ਤੌਰ 'ਤੇ ਵਰਤਿਆ ਗਿਆ, ਮਤਲਬ ਵੀ ਇਹ ਸੰਸਾਰ ਦੀ ਅਕਲ ਧੁੰਦਲੀ ਆ, ਇਹ 'ਤੇ ਮਾਇਆ ਦਾ ਪ੍ਰਭਾਵ ਪਿਆ ਹੋਇਆ। ਰਵਿਦਾਸ ਜੀ ਲਿਖਦੇ ਨੇ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਵਿਵੇਕ ਦਾ ਦੀਵਾ ਮੈਲਾ ਹੋ ਗਿਆ, ਉਹਦੇ 'ਤੇ ਘੱਟਾ ਪੈ ਗਿਆ, ਘੱਟਾ ਚੜ੍ਹ ਗਿਆ ਅਵਿਦਿਆ ਕਰਕੇ। ਸੰਸਾਰਿਕ ਸਿੱਖਿਆ, ਇਹ ਮਾਇਆ ਦਾ ਗਿਆਨ ਕਰਕੇ ਵਿਵੇਕ ਧੁੰਦਲਾ ਪੈ ਜਾਂਦਾ, ਉਸ ਚੀਜ਼ ਨੂੰ ਧੂੰਆਂ ਵਰਤਿਆ ਹੋਇਆ। ਇਨਸਾਨਾਂ 'ਤੇ ਜੋ ਸੰਸਾਰਿਕ ਸਿੱਖਿਆ ਦਾ ਰੰਗ ਚੜ੍ਹ ਗਿਆ, ਮਾਇਆ ਦਾ ਰੰਗ ਚੜ੍ਹ ਗਿਆ, ਉਹਨਾਂ ਨੂੰ ਅਸਲੀਅਤ ਨਹੀਂ ਨਜ਼ਰ ਆ ਰਹੀ, ਉਹ ਧੂੰਏਂ ਦਾ ਪ੍ਰਤੀਕ ਆ। ਹੁਣ ਇੱਥੇ ਉਸ ਯੋਧੇ ਦੀ ਗੱਲ ਹੋ ਰਹੀ ਆ ਜਿਸ 'ਤੇ ਮਾਇਆ ਦਾ ਪ੍ਰਭਾਵ ਬਹੁਤ ਆ, ਉਹਦੀਆਂ ਅੱਖਾਂ ਧੁਆਂਖਲੀਆਂ ਨੇ। ਕਿਉਂ? ਕਿਉਂਕਿ ਮਾਇਆ ਦਾ ਰੰਗ ਚੜ੍ਹਿਆ ਹੋਇਆ, ਅਸਲੀਅਤ ਉਹਨੂੰ ਪਤਾ ਨਹੀਂ। ਉਹਦਾ ਕਿਸੇ ਚੰਡੀ ਬੁੱਧੀ ਵਾਲੇ ਵਿਅਕਤੀ ਨਾਲ ਉਹਦੀ ਵਿਚਾਰ ਚਰਚਾ ਦੀ ਲੜਾਈ ਆ, ਉਹਦਾ ਜ਼ਿਕਰ ਹੈ, ਉਹ ਯੋਧਾ ਹੈ ਧੂਮ੍ਰਲੋਚਨ, ਜਿਸ 'ਤੇ ਸੰਸਾਰ ਦੀ ਸਿੱਖਿਆ ਦਾ ਪ੍ਰਭਾਵ ਬਹੁਤ ਜ਼ਿਆਦਾ, ਉਸ ਨੂੰ ਅਸਲੀਅਤ ਨਜ਼ਰ ਨਹੀਂ ਆ ਰਹੀ।